ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 6 ਵਹਿੜਾਂ ਨੇ ਜੀ, ਜਿਨ੍ਹਾਂ 'ਚੋਂ ਸੂਏ ਸਵਾਏ ਨਗ ਵੀ ਆ, ਗੱਭਣ ਨਗ ਵੀ ਆ, ਮੁੱਲ ਛੋਟੇ ਛੋਟੇ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜਗਮੋਹਨ ਸਿੰਘ, ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਜੀ।
9851746348 ਜੀ।
ਠੀਕ ਆ ਬਾਈ।
ਹਾਂਜੀ।
ਨਗ ਹੈਗੇ ਆਪਣੇ ਕੋਲ 6 ਜੀ।
6 ਨਗ ਸ਼ਾਹ ਜੀ।
ਕਿੱਧਰੋਂ ਕਰਕੇ ਸ਼ੁਰੂ ਜੀ?
ਆ ਬੱਚੇ ਦੋਂਦੀ ਵੱਛੀ ਤੋਂ ਕਰ ਲਓ ਸ਼ੁਰੂ ਜੀ।
ਠੀਕ ਆ। ਸੂਆ ਕਿੰਨਵਾਂ ਜੀ?
ਪਲੂਣ ਆ ਵੀਰੇ।
ਮੂੰਹ ਤੋਂ ਦੋ ਦੰਦ, ਬੱਚਾ ਹੀ ਆ।
ਮੂੰਹ ਤੋਂ ਬੱਚਾ ਬੱਚਾ ਬਰਾੜ ਜੀ।
ਕਿੰਨਾ ਸਮਾਂ ਲੈਂਦੀ ਹੈ ਜੀ ਹਜੇ?
ਸਮਾਂ ਲੈ ਜੂ ਵੀਰੇ 10 ਤੋਂ 12 ਦਿਨ ਖੁੱਲੇ ਡੋਲੇ।
10 ਤੋਂ 12 ਦਿਨ।
ਹਾਂ, ਠੰਡੀ ਧੀਰੀ ਲੈ ਜੀ।
ਠੀਕ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਜਿਵੇਂ ਮਰਜ਼ੀ। ਦੰਦ ਚੈੱਕ ਕਰਾ ਦਿਓ ਬਰਾੜ ਸਾਹਿਬ ਜੀ ਤੋਂ ਪਹਿਲਾਂ।
ਦੰਦ ਚੈੱਕ ਕਰਾ ਦਿੰਦੇ ਆ ਜੀ।
ਹਾਂ, ਫੇਰ ਕੋਈ ਵੀਰਾ ਭਰਾ ਦੂਰੋਂ ਆਉਂਦਾ, ਪ੍ਰੋਪਰ ਦੋ ਦੰਦ ਵੀਰੇ।
ਲਓ ਜੀ। ਗੇੜਾ ਨਾ ਵੱਜੇ, ਆਪਾਂ ਤਾਂ ਇਹ ਗੱਲ ਕਰਨਾ।
ਹਾਂ, ਜਿਹੜਾ ਯਾਰ ਆਪਾਂ ਗਲਤ ਕੰਮ ਕਰਨਾ ਹੀ ਨਹੀਂ, ਕਿਉਂਕਿ ਆਪਾਂ ਕਿਹੜਾ ਵੀਰੇ ਅੱਜ ਵੇਚੀਆਂ ਵੀਰੇ।
ਅਗਲਾ 100 ਕਿਲੋਮੀਟਰ ਚੱਲ ਕੇ ਆ ਜੇ ਇੱਥੇ ਆ ਕੇ।
ਨਾਲੇ ਬਰਾੜ ਮੇਰੀ ਗੱਲ ਸੁਣ, ਆਪਾਂ ਕਿਹੜਾ ਅੱਜ ਵੇਚੀਆਂ ਤੇ ਮਗਰੋਂ ਮਾਲ ਨਹੀਂ ਵੇਚਣਾ।
ਇਹ ਤਾਂ ਗੱਲ।
ਇੱਥੇ 10 ਘਰੇ ਲੈ ਕੇ ਆ ਜਾਊਗਾ ਅਗਲਾ।
ਇਹ ਤਾਂ ਗੱਲ ਹੈਗੀ, ਆਪਣਾ ਤਾਂ ਡੇਲੀ ਦਾ ਕੰਮ ਆ, ਸਰਕਲ ਹੀ ਇਹ ਆ।
ਆਪਣਾ ਡੇਲੀ ਮਾਲ ਵੇਚਦੇ ਵੀਰੇ ਆਪਾਂ, ਦੋ ਤਿੰਨ ਵਹਿੜਾਂ ਬਾਬੇ ਨਾਨਕ ਦੀ ਕਿਰਪਾ ਵੇਚਦੇ ਵੀਰੇ। ਕਿਹੜਾ ਅੱਜ ਵੇਚਿਆ ਵਾ, ਤਾਂ ਮਾਲ ਨਵਾਇਆ ਨਹੀਂਗਾ, ਲੇਟ ਹੋ ਗਿਆ, ਮੈਂ ਲਿਆਉਣ 'ਚ ਲੇਟ ਹੋ ਗਿਆ ਵੀਰੇ।
ਸਹੀ ਗੱਲ ਆ। ਚਲੋ ਕੋਈ ਗੱਲ ਨਹੀਂ, ਉਹ ਸਾਫ ਸੁਥਰਾ ਫੇਰ ਵੀ ਚਲੋ ਉਹ ਤਾਂ ਨਿਬੜ ਗਿਆ।
ਯਾਰ ਬੱਚਾ ਵੀਰੇ, ਬੁਲ ਬੁਲ ਦਾ ਬੱਚਾ, ਜਿੰਨੇ ਦੀ ਇਹ ਦੇਣੀ ਉਹਨੇ ਤਾਂ ਆਪਾਂ ਵੱਛੀਆਂ ਵੇਚਦੇ ਹਾਂ।
ਠੀਕ ਆ, ਫਰੀ ਵਾਲੇ ਮੁੱਲ 'ਚ ਜਾਣੀ ਆ।
ਹਾਂ, ਫ੍ਰੀ ਵਾਲਾ ਮੁੱਲ ਹੀ ਆ, ਮਛੋੜਾਂ ਵਾਲੇ ਮੁੱਲ ਹੀ ਹੋਣੇ ਬਰਾੜਾ। ਇਹ ਨਹੀਂ ਗੱਲ ਕੋਈ ਵੀ ਮੰਗਿਆ
50 ਤੇ ਦੇਣੀ 30 ਦੀ ਆ, ਪਹਿਲਾਂ ਹੀ 30 ਮੰਗਣਾ।
ਦੇਣੀ ਦੀ ਦੀ ਆ। ਪਹਿਲਾਂ ਹੀ ਉਹ ਹਿਸਾਬ ਨਾਲ ਮੰਗਣਾ ਬਾਬੀ ਬਾਈ ਜੀ, ਇੰਨੇ ਦੀ ਕੋਈ ਦੇਣੀ ਹੋਈ ਆ ਭਰਾ ਮੇਰੇ ਬਾਬੇ।
ਕਿੰਨੇ ਰੁਪਈਏ ਜਾਇਜ਼?
ਜਾਇਜ਼ ਦੋਂਦੀ ਵੱਛੀ, ਦਿਨ 10 ਤੋਂ 12 ਦਿਨ ਲੈ ਜੂਗੀ। ਇਹ ਬਾਈ ਜੀ 36,000 ਚੋਂ ਮਾਨਦਾਨ ਕਰ ਦਿਆਂਗੇ ਭਰਾ ਮੇਰੇ, 36,000 ਚੋਂ।
ਇਹ ਦੇਣੀ ਨਹੀਂ,
ਪਰ ਆਪਾਂ ਦੇ ਦੇਣੀ ਬਰਾੜ ਜੀ, ਆਪਾਂ ਦੇ ਦੇਣੀ ਆ, ਹੋਣਾ ਮਾਨਦਾਨ ਹੀ ਆ ਬਸ।
ਆਪਾਂ ਦੇ ਦੇਣੀ ਆ, ਉਹ ਮਾਨਤਾ ਨਹੀਂ।
ਇਹ ਨਾ ਕੋਈ ਮੇਰਾ ਭਾਈ 35 ਵਾਲੇ ਦਾ ਫੋਨ ਨਾ ਆਪਾਂ ਨੂੰ ਲਾਵੇ ਲੈ।
ਅੱਛਾ, ਇਹ ਬੇਨਤੀ ਆ।
ਠੀਕ ਹੈ ਵੀਰੇ, ਇਹ ਬੇਨਤੀ ਆ।
ਇੱਕ ਆਪਾਂ ਚਿੱਟੀ ਜੀ ਵੱਛੀ ਪਾਈ ਸੀਗੀ, ਕਿੰਨੇ ਦੀ ਵੇਚਤੀ ਉਹ?
ਹਾਂਜੀ ਬਰਾੜਾ ਜੀ, ਹੁਣ ਯਾਰ ਆਪਣੇ ਘਰੋਂ 65 ਦੀ ਗੁੱਲੀ, ਆਪਣੇ ਘਰੋਂ 65 ਦੀ ਗੁੱਲੀ ਬਾ ਗਾਂ ਜਿਵੇਂ ਵੀ ਚਲੋ ਕਿਸੇ ਵੀਰ ਭਰਾ ਨੇ ਲੈ ਲਈ ਨਾ।
65 ਮੰਗਿਆ ਸੀਗਾ। ਆ ਉਹ ਤਾਂ ਚਲੋ ਅਗਲੇ ਦੀ ਕਿਸਮਤ ਆ, ਯਾਨੀ ਇਕੱਲੀ ਛੋੜ ਹੀ ਕੀਤੀ ਸੀਗੀ।
ਹਾਂ ਹਾਂਜੀ, ਆਪਾਂ ਛੋੜ ਛੋੜ ਸਾਰੇ ਪਸ਼ੂਆਂ ਦੀ ਜਿੰਨੇ ਦੀ ਕੀਤੀ, ਇੱਥੇ ਦੂਜੀ ਨਾਲ ਭਾਈ ਉਹਦੀ ਵੀ ਛੋੜ।
ਠੀਕ ਆ, ਠੀਕ ਆ। ਠੀਕ ਆ,
ਹਾਂ, ਮਾਲ ਤਾਂ ਬਾਬੇ ਨਾਨਕ ਦੀ ਕਿਰਪਾ ਵੀਰੇ, ਆਪਾਂ ਮਾਲ ਭਾਅ ਆਪਦੇ ਆਪਣੇ ਹੁੰਦੇ ਥੋੜੀ ਥੋੜੀ ਕਮਾਈ ਵਾਲੇ, ਕਿਉਂਕਿ ਆਪਾਂ ਮਾਲ ਵੇਚਣਾ, ਆਪਾਂ ਘਰੇ ਨਹੀਂ ਬੰਨਣਾ ਵੀਰੇ।
ਜਾਇਜ਼। ਸਹੀ ਗੱਲ ਆ।
ਹਾਂ, ਇਹ ਵੀ ਪਲੂਣ।
ਇਹਦਾ ਸੂਆ ਕਿੰਨਵਾਂ ਜੀ? ਠੀਕ ਆ। ਇਹ ਸਮਾਂ ਕਿੰਨਾ ਕੱਢਦੀ ਆ?
ਹਾਂਜੀ, ਇਹ ਸਮਾਂ ਲੈ ਜੂ ਵੀਰੇ ਵੀ 10 ਦਿਨ ਖੁੱਲੇ ਡੋਲੇ ਬਰਾੜ ਸਾਹਿਬ ਜੀ।
ਠੀਕ ਆ। ਆ ਟੌਂਕਣਾ ਜਾਂ ਇੱਕ ਨਾਲ ਮਾੜਾ ਜਿਹਾ
ਹਾਂ, ਇਹ ਵੀਰੇ ਟੌਂਕਣਾ ਫੁੱਲ ਗਾਰੰਟੀ ਬਰਾੜ ਜੀ, ਜੇ ਇਹਦੇ ਮੂੰਹ ਹੋਵੇ, ਹਾਂ ਇਹਦੇ ਸਰੂ ਹੋਵੇ, ਥਣ ਦੇ ਜਲਦਾ ਹੋਵੇ, ਘਰੋਂ ਵਾਪਸੀ ਆ ਜੀ।
ਇਹ ਚ ਤੌਂਕਾ ਦੱਸ। ਹਾਂ। ਇੱਥੇ ਰੱਖ।
ਠੀਕ ਹੈ ਜੀ।
ਠੀਕ ਆ।
ਹਾਂਜੀ,
ਜਿਹੜੇ ਕਈ ਗੱਲ ਤੋਂ ਬਦਲ ਗਏ ਘਰੋਂ ਵਾਪਸੀ।
ਰੇਟ ਕੀ ਆ ਬਾਈ ਇਹਦਾ?
ਇਹਦਾ ਮੁੱਲ ਵੀਰੇ 45,000 ਰੁਪਈਆ, ਜਿਹੜੀ ਲੈਣੀ ਆ ਜੇਬ ਚ ਪਾਉਣੀ 38,000 ਚ ਮਾਨਤਾਨ ਜਿਹੜੇ ਲੈਣੀ ਆ।
ਲੈਣਾ ਹੀ ਆ। 3 ਨੰਬਰ ਦਾ ਸੂਆ ਕਿੰਨਵਾਂ ਜੀ?
ਦੂਜਾ ਸੂਆ ਜੀ, ਵਹਿੜ ਦੰਦਾਂ ਚ ਜੀ।
ਕਿੰਨਾ ਸਮਾਂ ਲੈਂਦੀ ਹੈ ਜੀ?
ਦਿਨ ਲੈ ਜੂ ਖੁੱਲੇ, ਹਫਤਾ ਲੈ ਜੂਗਾ ਬਰਾੜ ਸਾਹਿਬ ਜੀ।
ਹਫਤਾ ਖੁੱਲਾ ਲੈ ਜੂ?
ਖੁੱਲਾ ਹਫਤਾ ਜੀ।
ਥਣਾ ਦੀ ਓਕੇ ਆ?
ਓਕੇ, ਭਾਰ ਪਿੱਛੇ ਦੀ ਗਾਰੰਟੀ, ਥਣਾ ਦੀ ਗਾਰੰਟੀ। ਜੇ ਭਾਰ ਕੱਢਦੀ ਹੋਵੇ, ਥਣ ਦੀ ਮਾੜੀ ਹੋਵੇ, ਵਾਪਸੀ ਆ ਘਰੋਂ ਵੀਰੇ।
ਠੀਕ ਆ। ਕਿੰਨਾ ਪਿਆ ਜੂ ਦੁੱਧ ਜੀ?
ਦੁੱਧ ਵੀਰੇ ਆਪਾਂ ਨੂੰ ਉਹਨਾਂ ਨੇ ਦੱਸਿਆ 16-17 ਕਿਲੋ ਦੁੱਧ ਹੁੰਦਾ ਸੇਵਾ ਦਾ, ਆਪਾਂ ਕਿਲੋ ਦੀ ਗਾਰੰਟੀ ਨਹੀਂ ਆਉਣ ਦੇਣੀ ਬਰਾੜ ਸਾਹਿਬ।
ਠੀਕ ਆ, ਤੋਰ ਕੇ ਦਿਖਾ ਦੇ ਵੀਰੇ।
ਤੋਰੀ ਵੀਰੇ ਯਾਰ।
ਜਾਤ ਬਰੀਡ ਪੂਰੀ ਚੰਗੀ ਹੈ ਹਨਾ?
ਚੰਗੀ, ਵਜਨ ਵਜੂਦ ਵਾਲੀ ਜੀ।
ਨਿੱਗਰ ਨੁੱਗਰ ਪੂਰੀ ਆ।
ਪੂਰੀ ਨਿੱਗਰ ਜੀ, ਥਣ ਵਿਖਾ ਦੇ ਬਰਾੜਾ।
ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿੱਖੜ ਮਾਰਾ।
ਦੰਦਾਂ 'ਚ ਵਹਿੜ ਆ ਜੀ।
ਦੰਦਾਂ 'ਚ ਵਹਿੜ ਆ ਹਨਾ, ਗੋਲੇ ਵਰਗੀ ਪਈ ਆ।
ਵਹਿੜ ਆ ਹਾਂਜੀ ਹਾਂਜੀ।
ਕੱਲੀ ਕੱਲੀ, ਬਾਕੀ ਵਜਨ ਵਜੂਦ ਪੂਰਾ ਚੰਗਾ। ਇਹ ਵੀ ਫਿਰ ਆਫਰ 'ਚ ਹੀ ਕਰ ਦੇਣੀ ਆਪਾਂ।
ਇਹ ਵੀ ਆਫਰ ਹੀ ਕਰ ਦੇਣਾ ਬਰਾੜਾ ਜੀ।
ਕਿੰਨੇ ਜਾਇਜ਼?
ਜਿਹੜੇ ਲੈਣੇ ਆ ਜੀ।
ਲੈਣੇ ਹੀ ਆ।
56,000 ਰੁਪਈਆ ਜੀ ਇਹਦਾ ਲੈਣਾ ਹੀ ਆ।
ਇਹਦਾ?
ਇਹਦਾ ਲੈਣਾ ਹੀ ਆ।
No।
ਹਾਂ ਬਸ।
ਮੁੱਲ ਕਰਾਉਣ ਨੂੰ ਜਿੰਨਾ
55 55.5 ਵਾਲਾ ਫੋਨ ਨਾ ਲਾਵੇ ਮੈਨੂੰ, ਸਾਢੇ ਉਹ ਲਾਵੇ ਜਿਹਨੇ 500 ਛੋੜੀ ਕਰਾਉਣੀ ਹੈ, 55.5।
56,000 ਲੈਣਾ ਹੀ ਆ।
ਬਸ ਬਸ ਬਸ, ਆਹ ਭਾਅ ਨਹੀਂ ਦੇਣੇ ਕਿਸੇ ਨੇ ਵੱਡੇ ਬਾਈ।
ਨਹੀਂ ਦੇਣੇ ਬਾਈ।
ਹਾਂ।
ਠੀਕ ਆ। ਨਗ ਨੰਬਰ ਆ ਗਿਆ ਬਾਈ 4 ਆਪਣਾ।
ਹਾਂਜੀ।
ਠੀਕ ਆ।
ਹਾਂਜੀ ਹਾਂਜੀ।
ਇਹਦਾ ਸੂਆ ਕਿੰਨਾ ਜੀ?
ਇਹ ਵੀ ਦੂਜਾ ਸੂਆ ਬਰਾੜ ਸਾਹਿਬ ਜੀ।
ਦੂਜਾ ਸੂਆ।
ਦੰਦਾਂ 'ਚ ਵੈੜ ਆ ਜੀ।
ਦੰਦਾਂ 'ਚ ਆ।
ਦੰਦਾਂ 'ਚ ਆ ਜੀ।
ਕਿੰਨਾ ਸਮਾਂ ਲੈਂਦੀ ਆ ਜੀ?
ਇਹ ਵੀ ਹਫਤੇ ਤੋਂ ਬਈ 10 ਦਿਨ ਤੱਕ ਜਾ ਸਕਦੀ ਆ। ਇੱਕ ਦੋ ਦਿਨ ਉਧਰ ਵੀ ਹੋ ਸਕਦੇ, ਇੱਕ ਦਿਨ ਬਰਾੜ ਸਾਹਿਬ ਜੀ ਉਧਰ ਵੀ ਹੋ ਸਕਦੇ ਆ ਜੀ। ਹਾਂਜੀ।
ਜਾਤ ਪੂਰੀ ਚੰਗੀ ਆ।
ਬਾਲੀ ਚੰਗੀ, ਵਜਨ ਵਾਲੀ, ਕਿਸੇ ਪਾਸੋਂ ਠੀਕ ਆ ਵੀਰੇ, ਗਰਮ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ। ਭਾਰ ਦੀ, ਥਣਾਂ ਦੀ ਘਰ ਤੋਂ ਕਰ ਗਾਰੰਟੀ ਆ।
ਠੀਕ ਆ।
ਭਾਰ ਦਿਖਾਉਂਦੀ ਹੋਵੇ, ਵੀਡੀਓ ਬਣਾ ਦੇਣਾ ਵੀ ਬਾਈ ਫੁੱਲ ਦਿਖਾਉਂਦੀ ਆ ਇਹ, ਤੇ ਘਰੋਂ ਵਾਪਸੀ ਇਹਨਾਂ ਨੂੰ ਵੀਰੇ ਆ ਜਾ ਵੀ ਗੱਡੀ ਲਿਆ ਤੇ ਪੈਸੇ ਲੈ ਜਾ, ਵਹਿੜ ਲੈ ਜਾ।
ਇੰਨੀ ਗਾਰੰਟੀ?
ਇੰਨੀ ਗਾਰੰਟੀ ਹੈ ਜੀ।
ਠੀਕ ਆ।
ਗਾਰੰਟੀ ਹੋਊਗੀ 2-4 ਦਿਨਾਂ ਦੀ। ਜੇ ਹੁਣ ਕਹਿ ਦੇਣ ਉੱਤਰ ਦੀ ਦਿਖਾ ਲੈਣੀ 2 ਦਿਨਾਂ ਦੀ ਯਾਰ, ਐਡੀ ਛੇਤੀ ਆਪਾਂ ਟਣਕਾ ਕੇ ਮਾਰ ਲਿਆ ਬਰਾੜਾ।
ਉੱਤਰ ਦੀ।
ਜੇ ਹੁਣ ਕਹਿ ਦੇਣ ਸੂਣ ਤੱਕ ਗਾਰੰਟੀ ਆ, ਉਹਦੀ ਕੋਈ ਗਾਰੰਟੀ ਨਹੀਂ। 2 ਦਿਨ ਤੱਕ ਘਰੇ ਬੈਠੀ ਦੀ ਵੀਡੀਓ ਬਣਾ ਕੇ ਮੈਨੂੰ ਭੇਜ ਦੇਣ ਵੀ ਆਹ ਕੁਛ ਆ ਬਾਈ, ਥਣਾਂ ਦੀ ਆਏ ਆ।
ਠੀਕ ਆ।
ਵੀਰੇ ਚਾੜ ਲਿਆ ਤੇ ਪੈਸੇ ਲੈ ਜਾ।
ਠੀਕ ਆ। ਠੀਕ ਆ।
ਹਾਂਜੀ ਵੀਰੇ।
ਬਾਕੀ ਮੈਂ ਕਬਲਾ ਥੱਲੇ ਦੀ ਲੰਘੀ ਜਾਣਾ।
ਮੈਂ ਨਾ ਬਰਾੜਾ ਗੱਲ ਹੀ ਕਿਹੜੀ ਆ। ਹਾਂਜੀ।
ਠੀਕ ਆ।
ਹਾਂਜੀ।
ਕੀ ਮੁੱਲ ਆ ਜਾਇਜ਼?
ਮੁੱਲ ਇਹਦਾ ਬਰਾੜ ਸਾਹਿਬ ਜੀ 63,000 ਰੁਪਈਆ। ਜਿਹੜੀ ਇਹ ਦੇਣੀ ਆ ਉਹ 58,000 ਦਾ ਰੱਸਾ ਫੜਾਉਣਾ ਜੀ ਇਹਦਾ।
ਜੋੜਾ?
ਹੈ?
ਜੋੜੇ ਚ ਖੁੱਲਾ ਮਾਨਤਾਨ?
ਜੋੜੇ 'ਚ ਖੁੱਲਾ ਮਾਨਤਾਨ ਕਰਨਾ।
ਠੀਕ ਆ।
ਹਾਂਜੀ ਹਾਂਜੀ।
ਨਗ ਨੰਬਰ ਆ ਗਿਆ ਬਾਈ 5।
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਵੀਰੇ ਦੂਜਾ ਵਾਲੇ ਕੋਈ ਤੀਜਾ ਵਾਲੇ, ਆਪਾਂ ਨੂੰ ਦੂਜਾ ਕਹਿ ਕੇ ਦਿੱਤੀ ਆ ਜੀ।
ਬੱਚਾ ਕੀ ਆ?
ਮਗਰ ਵੱਛੀ ਬਹੁਤ ਚੰਗੀ ਵੀਰੇ।
ਜੇਰ ਕੰਪਲੀਟ ਆ?
ਜੇਰ ਦੀ ਓਕੇ ਆ ਭਰਾ ਮੇਰੇ।
ਕਿੰਨਾ ਬੋਲਾ ਜੋਖ ਦਾਂਗੇ?
ਬੋਲਾ ਵੀਰੇ ਆਪਣੇ ਘਰ ਦੀ 5 ਕਿਲੋ ਦੀ ਗਾਰੰਟੀ ਆ। ਠੀਕ ਆ ਵੀਰੇ। ਤੇ ਗਾਂ ਅਗਲੇ ਦਾ ਸੇਵਾ ਦਾ ਜੋ ਆ ਕੇ ਇੱਥੇ ਦੋ ਟਾਈਮ ਆਪਦੀ ਚੋ ਕੇ ਲੈ ਜਾਣ ਯਾਰ ਬਾਈ, ਸੂਈ ਬੈਠਦਾ ਆਪਣੀ।
ਠੀਕ ਆ, ਤੋਰ ਕੇ ਦਿਖਾ ਦੇ ਵੀਰੇ।
ਤੋਰੀ ਯਾਰ ਬਾਈ।
ਇਹ ਤਾਂ ਗੱਲ ਹੈਗੀ ਆ। ਬਾਕੀ ਕ੍ਰੋਸ ਜਾਂ ਅੰਗ ਆ ਗਿਆ ਨਾ।
ਕੋਈ ਗਰਮ ਨਾ ਸਮਝ ਨੂੰ ਵੀਰੇ, ਵੀ ਲੱਤ ਛਾੜ ਵਾਲੀ ਗੱਲ।
ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਗੱਲ ਹੀ ਕੋਈ ਨਹੀਂ ਬਰਾੜਾ ਯਾਰ।
ਠੀਕ ਆ। ਨਿੱਗਰ ਨਰੋਈ ਪੂਰੀ ਆ ਹਨਾ?
ਨਿੱਗਰ ਨਰੋਈ ਪੂਰੀ ਆ ਜੀ। ਆ ਲੈ, ਆ ਵੇਲਾ ਪੰਡਾਂ ਲਾਈ ਖੜੀ ਆ। ਠੀਕ ਆ ਨਾ, ਦੁੱਧ ਦੇ ਜੂਗੀ 12 ਕਿਲੋ।
ਹੱਕ ਆ ਦੇਣ ਦਾ।
ਦੇਣ ਦਾ ਹੱਕ ਆ ਤੇ ਭਾਅ ਮੁਫਤ ਵਾਲਾ ਬਰਾੜਾ, ਨਾਲ ਵੱਛੀ।
ਨਾਲ ਵੱਛੀ।
ਨਾਲ ਵੱਛੀ।
ਕਿੰਨੇ ਰੁਪਈਏ ਦੇ?
ਇਹ 24,000 ਦੀ ਦੇਣੀ ਆ, ਕੋਈ 23.5 ਵਾਲਾ ਵੀ ਨਾ ਫੋਨ ਲਾਵੇ ਆਪਾਂ ਨੂੰ।
ਲੈਣਾ ਹੀ ਆ।
ਲੈਣਾ ਹੀ ਆ, 24,000 ਦੀ ਆ।
ਠੀਕ ਆ।
ਹਾਂਜੀ, ਮਗਰ ਵੱਛੀ।
ਠੀਕ ਆ। ਅੱਗੇ ਨਗ ਆ ਗਿਆ ਵੀਰੇ।
ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਦੂਜਾ ਸੂਆ ਜੀ।
ਦੂਜਾ ਸੂਆ।
ਸੂਆ ਯਾਰ ਆਪਦੀ ਸਮਝ ਨਾਲ ਲਾਵੇ।
ਠੀਕ ਆ।
ਭਲਾ ਦੀ ਇਹਨੂੰ ਕਿਹੜਾ ਮਰਜੀ ਸੂਆ ਮਾਰ ਲੈ, ਸੂਏ ਨਾਲ ਕਿਸੇ ਦੀ ਜਦਾਈ ਨਹੀਂ ਆਪਣੀ ਵੀਰੇ ਯਾਰ।
ਬੱਚਾ ਕੀ ਆ?
ਮਗਰ ਵੱਛੀ ਵਿਖਾ ਵੀਰੇ ਕਿੱਡੀ ਚੰਗੀ।
ਕਿੰਨਾ ਬੌਲਾ ਜੋਖਦਾ?
ਬੌਲਾ ਵੀਰੇ ਆਪਣੇ ਘਰੇ ਆਪਾਂ 9 ਕਿਲੋ ਚਵਾ ਕੇ ਦੇਵਾਂਗੇ, ਅਗਲੇ ਦੇ ਘਰ ਦੀ 7 ਕਿਲੋ ਦੀ ਗਾਰੰਟੀ ਆਪਣੀ।
ਠੀਕ ਆ, ਠੰਡੀ ਸੀਲ ਆ ਪੂਰੀ?
ਫੁੱਲ ਗਾਰੰਟੀ ਬਰਾੜ ਸਾਹਿਬ ਜੀ।
ਠੀਕ ਆ, ਤੋਰ।
ਇਹਨਾਂ ਦੀ ਫੁੱਲ ਗਾਰੰਟੀ ਆ, ਜਿਹੜੀ ਗੱਲ ਦੇਸੀ ਉਹਦੀ ਫੁੱਲ ਗਾਰੰਟੀ ਹੋਊਗੀ।
ਠੀਕ ਆ।
ਠੀਕ ਆ ਵੀਰੇ, ਜੋ ਜਾ ਕੇ ਸਾਨੂੰ ਕੋਈ ਜਿਹੜੀ ਗੱਲ ਕਹੀ ਹੋਊਗੀ ਉਹ ਗੱਲ ਚ ਗਲਤ ਨਿਕਲਦੀ ਆ, ਵਾਪਸ ਭੇਜ ਦੇਣ ਬਾਈ।
ਠੀਕ ਆ, ਤੋਰ ਕੇ ਦਿਖਾ ਦੇ।
ਦਿਖਾ ਦੀ ਤੋਰ ਕੇ ਵੀਰੇ।
ਰੰਗ ਪ੍ਰਿੰਟ ਪੂਰਾ ਚੰਗਾ, ਜਾਤ ਬਰੀਡ ਪੂਰੀ ਚੰਗੀ ਆ। ਇੱਕ ਥਣ 'ਚ ਧਾਰਾਂ ਤਾਂ ਹੁੰਦੀਆਂ ਗੀਆਂ?
ਧਾਰਾਂ ਬਾਈ 5-10 ਹੀ ਆਉਂਦੀਆਂ, ਤਿੱਲਾਂ 'ਚ ਹੀ ਦੇਣੀ ਆ ਬਰਾੜਾ।
ਜਮਾ ਪਿਓਰ ਤਿੱਲ।
ਪਿਓਰ ਤਿੱਲ, ਜੇ ਤਿੱਲ ਨਾ ਹੁੰਦੀ ਵੈੜ ਸੀ 60,000 ਦੀ, 55-60 ਹਜ਼ਾਰ।
ਅੱਜ ਕਿੰਨੇ ਲੈਣੇ ਆ?
ਅੱਜ ਬਾਈ ਜੀ ਦਾ 36,500 ਰੁਪਿਆ ਲੈਣਾ ਹੀ ਆ ਜੀ।
ਇਹਦਾ?
ਲੈਣਾ ਹੀ ਆ ਜੀ।
36,500।
ਹਾਂ, ਕੋਈ ਮੈਨੂੰ ਮੇਰਾ ਫਿਰ 35.5 ਵਾਲਾ ਦਾ ਫੋਨ ਹੀ ਨਾ ਲਾਵੇ।
ਠੀਕ ਆ।
ਹਾਂ।
ਠੀਕ ਆ ਜੀ, ਲੈ ਚੱਲੀ ਵੀਰੇ।
ਐ ਨਾ ਕਿ ਵੀ ਗੁੱਸਾ ਕਰਦੇ ਆ, ਫਿਰ ਕਈ ਨਾ ਲੈਣਾ ਹੁੰਦਾ ਨਹੀਂ, ਸਵਾਦ ਬਹੁਤ ਟਾਈਮ ਲੰਮਾ ਚੌੜਾ ਹੀ ਲਈ ਜਾਂਦੇ, ਉਦੋਂ ਨੂੰ ਕੋਈ ਪਿਛਲਾ ਰਹਿ ਹੀ ਜਾਂਦਾ।
ਲੈਣ ਵਾਲਾ ਰਹਿ ਜਾਂਦਾ।
ਲੈਣ ਵਾਲਾ ਰਹਿ ਜਾਂਦਾ।
ਠੀਕ ਆ।
ਹਾਂ, ਉਹ ਬਾਈ ਕਈ ਵਾਰ ਪਰ ਵੀਰ ਹੋਣੀ ਕੋਈ ਲੰਮਾ ਚੌੜਾ ਸੁਭਾਅ, ਫਿਰ ਪਿੰਡ ਪੁੱਛਦੇ ਆ, ਕਈ ਸਾਰਾ ਕੁਝ ਪਿੰਡ ਦੱਸਿਆ ਹੁੰਦਾ ਵਿੱਚ ਵੀਡੀਓ ਦੇ ਵੀਰੇ ਯਾਰ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।
ਧੰਨਵਾਦ।